ਮੈਂ ਇੱਥੇ ਰੋਕਿਆ ਆਪਦੇ ਘਰ ਅੱਗੇ ਸਕੂਟਰੀ, ਤਾਂ ਬੇਟਾ, ਮੈਂ ਸੋਚਿਆ ਬੇਟਾ ਆ ਗਿਆ, ਮੋਟਰਸਾਈਕਲ ਦੀ ਆਵਾਜ਼ ਆਈ। ਉਸ ਤੋਂ ਤਿੰਨ ਜਣੇ ਉਤਰੇ। ਪਿਛਲਾ ਲੜਕਾ ਸੀ ਅੰਦਾਜ਼ਾ ਅਠਾਈ ਤੀਹ ਸਾਲ ਦੀ ਉਮਰ ਦਾ, ਪਤਲਾ ਜਿਹਾ ਸੀ। ਤੇ ਉਸਨੇ ਜਿਹੜਾ ਹੈਗਾ ਜੀ ਆਪਣੇ ਤਲਵਾਰ ਹੈਗੀ ਸੀ ਉਹਦੇ ਕੋਲੇ, ਤੇ ਉਹ ਕਹਿੰਦਾ ਥੈਲਾ ਦੇ ਦੇ। ਮੈਂ ਕਿਹਾ ਜੀ ਥੈਲੇ ਤਾਂ ਕੁਛ ਹੈ ਨਹੀਂ, ਮੈਨੂੰ ਨਹੀਂ ਪਤਾ ਸੀ ਪੈਸੇ ਵੀ ਹੈ ਇਹਦੇ ਚ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਜੀ ਮੈਂ ਆਨਾ ਕਾਨੀ ਕੀਤੀ ਮਾੜੀ, ਤਾਂ ਉਹਨੇ ਫਿਰ ਮੇਰੇ ਤਲਵਾਰ ਮਾਰੀ ਮੋਢੇ ਤੇ। ਮੌਕਾ ਦੇਖਣ ਦਾ ਹਾਂ ਵੀ ਵਾਰਦਾਤ ਤੋਂ ਡੇਢ ਘੰਟਾ ਬਾਅਦ ਹੋਇਆ। ਪ੍ਰਸ਼ਾਸਨ ਤੋਂ ਤਾਂ ਮੰਗ ਇਹ ਕਰਦੇ ਆ ਜੀ ਆਪਣੇ ਵੀ ਜਿਹੜਾ ਹੈ ਕੋਈ ਨਾ ਕੋਈ ਇਸ ਤਰ੍ਹਾਂ ਮਤਲਬ ਸਖਤੀ ਹੋਣੀ ਚਾਹੀਦੀ ਹੈ, ਇਹਨਾਂ ਦੇ ਜਿਹੜੇ ਲੁਟੇਰੇ ਹੈ ਇਹਨਾਂ ਤੇ ਸਖਤੀ ਹੋਵੇ। ਹੁਣ ਇੱਥੇ ਦਾ ਕੋਈ ਆਇਆ ਸੀ ਇੱਕ ਆਦਮੀ ਦਾ ਪਤਾ ਲੈਣ ਵਾਸਤੇ, ਉਹ ਕਹਿੰਦਾ ਜੀ ਦੋ ਦਿਨ ਹੋ ਗਏ ਇੱਥੇ ਆਪਣੇ ਸੇਠੀ ਬਰਫ ਵਾਲੇ ਨਾ ਇੱਧਰ ਕਿੱਲਿਆਂ ਵਾਲੀ ਰੋਡ ਤੇ, ਉੱਥੇ ਘੇਰ ਲਿਆ ਉਹਨਾਂ ਨੂੰ, ਤਿੰਨ ਜਣੇ ਸੀਗੇ ਉਹ ਵੀ। ਤੇ ਉਹ ਇਹ ਕਹਿੰਦੇ ਜੀ ਆਪਣੇ ਉਹਨਾਂ ਨੇ ਤਾਂ ਫੜ ਕੇ ਕੁੱਟਿਆ ਉਹਨਾਂ ਨੂੰ। ਹੁਣ ਉਹਨਾਂ ਨੂੰ ਸਾਡੀ ਤਾਂ ਗੱਲ ਹੋਈ ਨਹੀਂ, ਪਰ ਉਹ ਦੱਸਦੇ ਆ ਵੀ ਉਹ ਕੁੱਟ ਕੇ ਭਜਾ ਤੇ ਉਹਨਾਂ ਨੇ, ਬਚਤ ਰਹਿ ਗਈ ਉਹਨਾਂ ਦੀ।
ਦੁਕਾਨ ਤੋਂ ਘਰ ਆਉਂਦੇ ਪਏ ਸੀ ਤੇ ਦੁਕਾਨ ਮੰਗਲ ਕਰੀ ਜਾਂਦੇ ਸੀ, ਡੈਡੀ ਘਰ ਆਉਣ ਲੱਗ ਗਏ ਤੇ ਪਿੱਛੇ ਉੱਥੋਂ ਮੈਂ ਹੁਣ ਪਤਾ ਕੀਤਾ, ਕੈਮਰੇ ਖੋਲੇ, ਉੱਥੋਂ ਪਿੱਛੋਂ ਹੀ ਲੱਗ ਗਏ ਤਿੰਨ ਬੰਦੇ ਮਗਰ ਮੋਟਰਸਾਈਕਲ ਤੇ। ਤੇ ਇੱਥੇ ਆ ਕੇ ਡੈਡੀ ਨੂੰ ਪਹਿਲਾਂ ਤਾਂ ਕਿਹਾ ਕਿ ਪਹਿਲਾਂ ਤਲਵਾਰ ਮਾਰੀ, ਫਿਰ ਕਹਿੰਦੇ ਥੈਲਾ ਮੰਗਣ ਲੱਗ, ਗਾਲਾਂ ਕੱਢ- ਗਾਲ ਕੱਢੀ ਕੋਈ। ਡੈਡੀ ਕਹਿੰਦੇ ਕੁਛ ਹੈ ਨਹੀਂ ਇਸ ਤਰ੍ਹਾਂ। ਤੇ ਦੂਜੀ ਵਾਰ ਮਾਰਨ ਲੱਗੇ, ਡੈਡੀ ਨੇ ਥੈਲਾ ਦੇਤਾ। ਆ ਹੁਣ ਸਵੇਰ ਆਪਣੇ ਦੁਕਾਨ ਕੋਲ ਪਤਾ ਕੀਤਾ, ਤਿੰਨ ਬੰਦੇ ਉੱਥੇ ਖੜੇ ਸੀ। ਕਹਿੰਦੇ ਵੀ ਪਹਿਲਾਂ ਰੇਕੀ ਕਰੀ ਜਾਂਦੇ ਸੀ ਵੀ ਕਦੋਂ ਨਿਕਲੇ। ਇੱਕ ਸੌ ਬਾਰਾਂ ਤੇ ਕੀਤੀ ਸੀ, ਉੱਥੇ ਕੁਝ ਚੱਲਿਆ ਨਹੀਂ, ਫੋਨ ਹੀ ਨਹੀਂ ਚੱਲਿਆ, ਨਹੀਂ ਮਿਲਿਆ ਹੀ ਨਹੀਂ, ਫੋਨ ਹੀ ਨਹੀਂ ਮਿਲਿਆ ਇੱਕ ਸੌ ਬਾਰਾਂ ਤੇ।
ਇੱਕ ਸੌ ਬਾਰਾਂ।
ਫਿਰ ਥਾਣੇ 'ਚ ਗਏ ਸੀ, ਉੱਥੇ ਪਹਿਲਾਂ ਕਹਿੰਦੇ ਰਿਪੋਰਟ ਲਿਖ ਦਿਓ, ਸਾਡੇ ਐਪਲੀਕੇਸ਼ਨ ਲਿਖ ਕੇ ਦਿਓ ਇੱਕ ਸਾਨੂੰ। ਐਪਲੀਕੇਸ਼ਨ ਲਿਖ ਕੇ ਫਿਰ ਸਾਡੇ ਨਾਲ ਆਏ ਇੱਥੇ, ਕਹਿੰਦੇ ਮੌਕਾ ਦੇਖ ਲੈਣ। ਪਹਿਲਾਂ ਤਾਂ ਨਸ਼ੇ ਤੇ ਰੋਕ ਲਗਾਉਣੀ ਚਾਹੀਦੀ ਹੈ। ਮੇਨ ਨਸ਼ੇ ਕਰਕੇ ਸਾਰਾ ਹੈ, ਨਸ਼ੇੜੀ ਲੱਗਦੇ ਸੀ ਜਿਵੇਂ। ਨਸ਼ੇ ਨਾਲ ਫਰਕ ਪਈ ਜਾਂਦਾ ਬਹੁਤ। ਨਸ਼ੇ ਕਰਕੇ ਲੋਕ ਕਰਦੇ ਆ ਵਾਰਦਾਤਾਂ।